ਅੱਜ ਆਪਾਂ ਬਣਾਵਾਂਗੇ ਸੂਜੀ ਦੇ ਲੱਡੂ। ਸੂਜੀ ਦੇ ਲੱਡੂ ਤੁਸੀਂ ਬਹੁਤ ਵਾਰ ਖਾਦੇ ਵੀ ਹੋਣਗੇ, ਪਰ ਜਿਹੜੇ ਤਰੀਕੇ ਨਾਲ ਅੱਜ ਆਪਾਂ ਬਣਾਵਾਂਗੇ ਬਹੁਤ ਹੀ ਹੈਲਦੀ ਤੇ ਟੇਸਟੀ ਬਣ ਕੇ ਤਿਆਰ ਹੋਣਗੇ। ਸੋ ਇਹਨੂੰ ਬਣਾਉਣ ਦੇ ਲਈ ਆਪਾਂ ਨੂੰ ਕਿਹੜੇ ਕਿਹੜੇ ਸਮਾਨ ਦੀ ਜ਼ਰੂਰਤ ਆਪਾਂ ਦੇਖ ਲੈਂਦੇ ਹਾਂ। ਇਹਨੂੰ ਬਣਾਉਣ ਦੇ ਲਈ ਆਪਾਂ ਨੂੰ ਦੋ ਕੌਲੀਆਂ ਸੂਜੀ ਚਾਹੀਦੀ ਹੈ, ਅੱਧੀ ਕੌਲੀ ਨਾਰੀਅਲ ਦਾ ਬਰਾਦਾ, ਅੱਧੀ ਕੌਲੀ ਚੀਨੀ, ਚਾਰ ਚਮਚ ਦੇਸੀ ਘਿਓ ਤੇ ਥੋੜੇ ਡਰਾਈ ਫਰੂਟ। ਹੁਣ ਇੱਕ ਬਾਉਲ ਲੈ ਲੈਣਾ, ਉਹਦੇ ਵਿੱਚ ਦੋ ਕੌਲੀਆਂ ਸੂਜੀ ਤੇ ਦੋ ਕੌਲੀਆਂ ਦੁੱਧ ਐਡ ਕਰਨਾ ਹੈਗਾ। ਜਿਸ ਕੌਲੀ ਨਾਲ ਆਪਾਂ ਸੂਜੀ ਨਾਪੀ ਹੈ, ਉਸੇ ਕੌਲੀ ਨਾਲ ਦੁੱਧ ਦਾ ਨਾਪ ਕਰਨਾ ਹੈਗਾ। ਹੁਣ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰਕੇ ਦਸ ਪੰਦਰਾਂ ਮਿੰਟਾਂ ਦੇ ਲਈ ਰੱਖ ਦੇਣਾ ਹੈਗਾ, ਤਾਂ ਕਿ ਆਪਣੀ ਸੂਜੀ ਹੈ ਉਹ ਚੰਗੀ ਤਰ੍ਹਾਂ ਫੁੱਲ ਸਕੇ। ਸੂਜੀ ਨੂੰ ਫੁੱਲਣ ਦੇ ਲਈ ਦਸ ਪੰਦਰਾਂ ਮਿੰਟ ਲੱਗਣਗੇ। ਓਨਾ ਚਿਰ ਮੈਂ ਆਪਣੀ ਚੀਨੀ ਨੂੰ ਪੀਸ ਲੈਂਦੀ ਹਾਂ। ਤੁਸੀਂ ਮਿੱਠਾ ਆਪਣੇ ਟੇਸਟ ਅਕੋਰਡਿੰਗ ਰੱਖਣਾ ਹੈ, ਜਿੰਨਾ ਤੁਸੀਂ ਪਸੰਦ ਕਰਦੇ ਹੋ। ਚੀਨੀ ਨੂੰ ਆਪਾਂ ਪੀਸ ਲਿਆ ਹੈ। ਹੁਣ ਡਰਾਈ ਫਰੂਟ ਨੂੰ ਰੋਸਟ ਕਰ ਲੈਂਦੇ ਹਾਂ। ਕੜਾਹੀ ਤੁਸੀਂ ਮੋਟੇ ਤਲੇ ਦੀ ਲੈਣੀ ਹੈ, ਲੋ ਫਲੇਮ ਤੇ ਗੈਸ ਰੱਖਣਾ। ਦੋ ਚਮਚ ਘਿਓ ਦੇ ਵਿੱਚ ਡਰਾਈ ਫਰੂਟ ਨੂੰ ਰੋਸਟ ਕਰ ਲੈਣਾ ਹੈਗਾ ਤੇ ਲੋ ਫਲੇਮ ਤੇ ਗੈਸ ਰੱਖਣਾ ਹੈਗਾ। ਡਰਾਈ ਫਰੂਟ ਰੋਸਟ ਹੋ ਚੁੱਕੇ ਨੇਗੇ। ਇਸੇ ਘਿਓ ਦੇ ਵਿੱਚ ਸੂਜੀ ਨੂੰ ਭੁੰਨ ਲਵਾਂਗੇ ਤੇ ਥੋੜਾ ਲੋ ਫਲੇਮ ਤੇ ਗੈਸ ਰੱਖਾਂਗੇ। ਸੂਜੀ ਨੂੰ ਭੁੰਨਣ ਦੇ ਲਈ ਦਸ ਪੰਦਰਾਂ ਤੋਂ ਵੀਹ ਮਿੰਟਾਂ ਦਾ ਟਾਈਮ ਲੱਗੂਗਾ। ਹੁਣ ਇਹਦੇ ਵਿੱਚ ਨਾਰੀਅਲ ਦਾ ਬਰਾਦਾ ਐਡ ਕਰਕੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈਗਾ। ਹੁਣ ਇਹਦੇ ਵਿੱਚ ਮੈਂ ਮਿੱਠਾ ਐਡ ਕਰ ਦੂੰਗੀ। ਤੁਸੀਂ ਆਪਣੇ ਟੇਸਟ ਅਕੋਰਡਿੰਗ ਮਿੱਠਾ ਰੱਖਣਾ, ਜਿੰਨਾ ਤੁਸੀਂ ਪਸੰਦ ਕਰਦੇ ਹੋ। ਹੁਣ ਇਹਦੇ ਵਿੱਚ ਰੋਸਟ ਕੀਤੇ ਹੋਏ ਡਰਾਈ ਫਰੂਟ ਐਡ ਕਰ ਦੇਵਾਂਗੇ। ਦਾਖਾ, ਮਗਜ਼, ਤੁਸੀਂ ਜਿਹੜੇ ਡਰਾਈ ਫਰੂਟ ਪਾਣੇ ਤੁਸੀਂ ਪਾ ਸਕਦੇ ਹੋਗੇ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਉਹਨਾਂ ਨੂੰ ਠੰਡਾ ਹੋਣ ਦੇ ਲਈ ਇੱਕ ਬਾਉਲ ਦੇ ਵਿੱਚ ਕੱਢ ਦੇਵਾਂਗੇ। ਜਦੋਂ ਇਹ ਚੰਗੀ ਤਰ੍ਹਾਂ ਠੰਡੇ ਹੋ ਗਏ, ਫਿਰ ਇਹਦੇ ਲੱਡੂ ਬਣਾ ਲਵਾਂਗੇ। ਜੇਕਰ ਤੁਹਾਨੂੰ ਲੱਗੇ ਕਿ ਸੂਜੀ ਕੱਚੀ ਨਾ ਰਹੇ, ਦੁੱਧ ਵਿੱਚ ਭਿਉਣ ਤੋਂ ਪਹਿਲਾਂ ਇੱਕ ਦੋ ਮਿੰਟਾਂ ਲਈ ਤੁਸੀਂ ਸੂਜੀ ਨੂੰ ਭੁੰਨ ਲੈਣਾ ਹੈਗਾ ਤੇ ਸੂਜੀ ਦੇ ਲੱਡੂ ਬਹੁਤ ਹੀ ਟੇਸਟੀ ਤੇ ਵਧੀਆ ਬਣ ਕੇ ਤਿਆਰ ਹੁੰਦੇ ਨੇਗੇ। ਤੁਸੀਂ ਚੈਨਲ ਤੇ ਫਸਟ ਵਾਰ ਵਿਜ਼ਿਟ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਦੋ ਕੌਲੀਆਂ ਸੂਜੀ ਤੋਂ ਪੰਦਰਾਂ ਤੋਂ ਵੀਹ ਲੱਡੂ ਤਿਆਰ ਕਰ ਲਏ ਆਪਾਂ ਨੇ ਤੇ ਲੱਡੂ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਨੇਗੇ। ਸੋਨੂੰ ਮੇਰੇ ਸੂਜੀ ਦੇ ਲੱਡੂਆਂ ਦੀ ਰੈਸਪੀ ਕਿਵੇਂ ਦੀ ਲੱਗੀ, ਕਮੈਂਟ ਬਾਕਸ ਵਿੱਚ ਦੱਸਣਾ ਨਾ ਭੁੱਲਣਾ। ਮਿਲਦੇ ਹਾਂ ਫਿਰ ਅਗਲੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ।